ਸਿਲਾ ਖਾਨ ਔਰ ਨਾਲ ਸ਼ੇਟਾ ਤੇ ਸਾਪੀ ਕੁਲਾਰ ਹੋਣਾ ਦਾ, ਸਾਰੇ ਵੀਰਾਂ ਦਾ, ਗੁਰਲਾਲ ਸਿੰਧੜਾ ਵਾਲੇ ਦਾ, ਅਮਨ ਬੈਂਸ ਹੋਣਾ ਦਾ, ਬ੍ਰਿਸਬੇਨ ਤੋਂ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਜਲਾਲਪੁਰੀਆ ਤੇ ਜੀਵਨ ਪਾਲਾ ਤੇ ਜੀਵਨ ਪਾਲਾ ਤੇ ਜੀਵਨ ਟੀਪੂ ਕੀ ਦੇ ਮੇਲੇ ਤੇ ਆਮੋ ਸਾਹਮਣੇ ਹੈ, ਲੱਗਿਆ ਜ਼ੋਰ ਤੇ ਸਾਹਮਣੇ।
ਇਹਦੀਆਂ ਆਹੀ ਚੀਜ਼ਾਂ ਦੇ ਦੀਵਾਨੇ ਆ ਲੋਕ ਮੇਰੇ ਵੀਰੋ। ਇੱਕ ਪਾਸੇ ਅਜੂਬਾ ਆਪਣਾ ਵੱਲੋਂ ਸੌ ਡਾਲਰ ਦੀਆਂ ਤਿੰਨ ਪੈਣਗੀਆਂ, ਪਹਿਲੀ ਸਫਲ ਪੈ ਗਈ ਹੈ। ਲਓ ਛਾੜਵੇਂ ਜੇ ਸਰੀਰ ਵਾਲਾ, ਬੀਬੀਆਂ ਨੇ ਵਿਆਹਾਂ ਦੇ ਵਿੱਚ ਬੋਲੀਆਂ ਪੜੀਆਂ ਨੇ ਕਿ ਕੰਡਾ ਟੁੱਟਿਆ ਥਾਲੀ ਦਾ, ਪਤਲਾ ਪਤੰਗ ਮਾਹੀਆ ਕਿਸੇ ਕਰਮਾਂ ਵਾਲੀ ਦਾ। ਲਓ ਪਤਲੇ ਪਤੰਗ ਸਰੀਰ ਵਾਲਾ ਮੇਰੇ ਵੀਰੋ ਜੀਵਨ ਮਾਣੂਕੇ ਗਿੱਲਾਂ ਵਾਲਾ, ਇਹ ਮਾਲਵੇ ਦਾ ਏਰੀਆ ਹੈ ਮੇਰੇ ਵੀਰੋ, ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਹੈ ਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਹਰਿਆਣੇ ਵਾਲਾ। ਅਗਲੀ ਰੇਡ।
ਜੀਵਨ ਮਾਣੂਕੇ ਗਿੱਲ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੈ। ਭਾਜੀ ਦਲਜੀਤ ਸਿੰਘ ਵਿਰਕ ਦਾ ਪਹਿਲੇ ਸਾਲ ਇਹ ਸੁਪਨਾ ਸੀ ਜਦੋਂ ਕੱਪ ਕਰਾਇਆ ਵੀ ਜੀਵਨ ਜ਼ਰੂਰ ਬੁਲਾਉਣਾ ਹੈ, ਔਰ ਜੀਵਨ ਤੀਜੀ ਵਾਰ ਮੇਰੇ ਵੀਰੋ ਇਹ ਦੂਜੀ ਵਾਰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਦੇ ਲਈ ਪੁੱਜਿਆ ਹੈ। ਆਓ ਸਮੇਂ ਦੀਆਂ ਗੱਲਾਂ ਨੇ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਰੇਡ, ਪਤਲੀ ਪਤੰਗ ਜਾਂ ਸਰੀਰ, ਆਓ ਭੱਜ ਗਿਆ, ਆਓ ਭੱਜ ਗਿਆ, ਆਓ ਭੱਜ ਗਿਆ, ਆਓ ਭੱਜ ਗਿਆ। ਇਹ ਜੀਵਨ ਹੈ ਮਾਣੂਕੇ ਗਿੱਲ ਵਾਲਾ। ਜਲਾਲ ਦੇ ਵਿੱਚ ਇਸ ਨੌਜਵਾਨ ਜੀਵਨ, ਜੀਵਨ, ਜਿਹੜੇ ਜੀਵਨ ਦੀ ਖੇਡ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ।
ਇਹਦੀ ਕਬੱਡੀ ਬਈ।
ਮਾਣੂਕੇ ਗਿੱਲ ਵਾਲੇ ਦੀ ਖੇਡ ਨੂੰ ਕਹਿੰਦੇ ਦੁਨੀਆ ਪਿਆਰ ਕਰਦੀ ਦੇ ਤੌਰ ਤੇ ਮੇਰੇ ਵੀਰੋ ਪੁੱਜੇ ਹੋਏ ਨੇ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਤੇ ਨਾਲ ਜਸਵਿੰਦਰ ਸਿੰਘ ਜੀ ਸਾਡੇ ਬਬਲੂ ਭਾਜੀ ਹੋਣਾ ਦੇ ਬ੍ਰਦਰ ਭੜੀ ਵਾਲਾ ਰਾਜੂ ਹੈ, ਇਸ ਵੇਲੇ ਖੰਨੇ ਦੇ ਇਲਾਕੇ ਦਾ ਮੇਰੇ ਵੀਰੋ ਸਰਦਾਰ ਜੀਵਨ ਸਿੰਘ ਦਾ ਪੁੱਤਰ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ। ਇਧਰ ਜੀਵਨ ਮਾਣੂਕੇ ਤੇ ਦੂਜੇ ਪਾਸੇ ਜਾਫਰ ਇਕਬਾਲ ਚੈਨੀ। ਆਓ ਚੈਨੀ, ਆਓ ਚੈਨੀ, ਆਓ ਚੈਨੀ ਤੇ ਜੀਵਨ,
ਜੀਵਨ, ਜੀਵਨ, ਜੀਵਨ। ਇਹ ਅਜੂਬਾ ਮਾਂ ਖੇਡ ਕਬੱਡੀ ਦਾ। ਜਲਾਲ ਦੇ ਵਿੱਚ ਗੱਡੀ ਦਿੱਤੀ ਗਈ ਤੇ ਗੱਲਾਂ ਹੋਈਆਂ ਸਾਰੇ ਪੰਜਾਬ ਨੇ, ਸਾਰੀ
ਇਹਨਾਂ ਭਰਾਵਾਂ ਦੇ ਇਸ ਖੇਡ ਮੇਲੇ ਦੇ। ਲਓ ਅਗਲੀ ਰੇਡ ਕੌਡੀ ਦਾ ਅਜੂਬਾ ਮੇਰੇ ਵੀਰੋ ਜੀਵਨ ਮਾਣੂਕੇ ਗਿੱਲਾਂ ਵਾਲਾ।
ਮਾਣੂਕੇ ਗਿੱਲ ਵਾਲਾ ਜੀਵਨ, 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 ਪਰ ਸਾਹਮਣੇ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਕਰੂ ਕੋਸ਼ਿਸ਼ ਮੇਰੇ ਮਿੱਤਰੋ? ਇੱਕ ਪਾਸੇ ਅਮਰਤ ਹੈ, ਫਤਿਹਗੜ੍ਹ ਛੰਨਾ ਪਿੰਡ ਸਮਾਣੇ ਦੇ ਲਾਗੇ, ਉਹ ਸਮਾਣਾ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤੀ ਸੀਗੀ। ਮੇਰੇ ਵੀਰੋ ਸਮਾਣੇ ਦੀ ਗੱਲ ਹੁੰਦੀ ਦੁਨੀਆ ਤੋਂ ਚਲਾ ਗਿਆ ਔਰ ਵਾਹਿਗੁਰੂ ਭਰਾ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਔਰ ਜੀਵਨ ਮਾਣੂਕੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਤੇ ਅਗਲੀ ਗੱਲ ਸਾਡਾ ਵੀਰ ਚਮਕੌਰ ਭਾਜੀ ਦਰਸ਼ਨ ਨਜ਼ਰ ਕਹਿੰਦੇ ਵੀ ਇਹ ਸਾਡੇ ਟੀਪੂ ਕੀ ਦਾ ਮੱਖਣ ਵਾਲੀ ਹੋਈ ਹੈ, ਸੋ ਮੱਖਣ ਵਾਲੀ ਜੀ ਦੇ ਵੀ ਦਰਸ਼ਨ ਆਪਾਂ ਜਲਦੀ ਕਰਾਂਗੇ। ਸੋ ਆਓ ਜੀ ਚਮਕੌਰ ਜੀ, ਕਰੀਏ ਗੱਲ।
ਲਓ ਜੀਵਨ ਦੀ ਰੇਡ ਦੇ ਨਾਲ ਜੁੜੀਏ ਮੇਰੇ ਵੀਰੋ। ਫਤਿਹਗੜ੍ਹ ਛੰਨਾ ਵਾਲਾ ਇੱਕ ਜ਼ਿਲ੍ਹੇ ਪਟਿਆਲੇ ਦੇ ਵਿੱਚ ਪੈਂਦਾ, ਇੱਕ ਜ਼ਿਲ੍ਹੇ ਬਰਨਾਲੇ ਦੇ ਵਿੱਚ ਪੈਂਦਾ, ਪਰ ਆਹ ਲਲਕਾਰਿਆਂ ਨੇ ਦੱਸਿਆ ਹੈ ਵੀ ਜੀਵਨ ਦੀ ਖੇਡ ਦਾ ਆਨੰਦ ਕਹਿੰਦੇ ਪੂਰਾ ਪੂਰਾ ਆ ਰਿਹਾ। ਤੇ ਅਮਰਿੰਦਰ ਬਾਜਵਾ ਕੈਂਡੀ ਕੈਂਡੀ ਵੱਲੋਂ ਵੱਡਾ ਸਤਿਕਾਰ। ਲਓ ਅਗਲੀ ਰੇਡ ਦੇ ਨਾਲ ਜੁੜੀਏ ਖੇਡ ਦੇ ਮੈਦਾਨ ਦੇ ਅੰਦਰ
ਲੋ ਜੀਵਨ ਦੀ ਕਬੱਡੀ, ਲੋ ਜੀਵਨ ਤੇ ਦੂਜੇ ਪਾਸੇ ਦੇਖੋ ਚਾਰ ਨੇ, ਚਾਰਾਂ ਦੇ ਵਿੱਚ ਦੇਖਾਂਗੇ ਕਿਸ ਤਰ੍ਹਾਂ ਹੋਊਗਾ ਮੁਕਾਬਲਾ।
ਹੈਲੋ ਬਾਈ ਪਵਿੱਤਰ ਬਾਈ ਨੂੰ ਉਹਨਾਂ ਨੂੰ ਬੇਨਤੀ ਹੈ ਖਜੂਰਲੇ ਵਾਲਿਆਂ ਨੂੰ ਕਿ ਇੱਧਰ ਟੈਕਨੀਕਲ ਵਾਲੇ ਸਾਡੇ ਕੰਦਾ ਧਾਲੀਵਾਲ ਭਾਜੀ ਸਾਡੇ ਤੁਹਾਨੂੰ ਸੱਦ ਰਿਹਾ ਹੈ। ਪਵਿੱਤਰ ਭਾਜੀ ਆ ਇੱਧਰ ਆਈਏ ਟਰੱਕ ਵਾਲੇ ਪਾਸੇ, ਟੈਕਨੀਕਲ ਟੇਬਲ ਦੇ ਉੱਤੇ ਜਿਹੜੀ ਹੈ ਉਹ ਤੁਹਾਡੀ ਮੰਗ ਆਈ ਹੈ, ਸੋ ਪਲੀਜ਼ ਪਵਿੱਤਰ।
ਵਾਪਸ ਜਾਂਦਾ ਹੋਇਆ ਹੈ ਜੀਵਨ ਮਾਣੂਕੇ ਗਿੱਲ ਪਿੰਡ ਇਸ ਨੌਜਵਾਨ ਦਾ, ਬਾਘੇ ਪੁਰਾਣੇ ਦਾ ਇਲਾਕਾ, ਜਲਾਲ ਦੇ ਵਿੱਚ ਮਿਲੀ ਗੱਡੀ। ਨਿਊਜ਼ੀਲੈਂਡ ਵਾਲੇ ਭਰਾਵਾਂ ਨੇ ਵੱਡੇ ਸਹਿਯੋਗ ਕੀਤੇ ਵੀ ਮੱਲ ਦਾ ਮਾਣ ਸਨਮਾਨ ਬਣਦਾ ਹੈ। ਗੋਪੀ ਭਾਜੀ, ਇਹ ਬੰਦੇ ਦਾ ਮਾਣ ਸਨਮਾਨ ਬਣਦਾ ਵੀ ਸੀਗਾ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹ ਨੌਜਵਾਨ ਖੇਡਦਾ ਆ ਰਿਹਾ ਹੈ ਛਾਂਟਵੇਂ ਜੇ ਸਰੀਰ ਦੇ ਵਿੱਚ ਮਾਣੂਕੇ ਗਿੱਲ ਵਾਲਾ ਜੀਵਨ। ਪਰ ਦੂਜੇ ਪਾਸੇ ਸਨੀ ਚਿੱਤਪਾਲ ਚਿੱਟੀ ਇਸ ਲਈ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ। ਸੋ ਇਸ ਤਰ੍ਹਾਂ ਦਾ ਮਾਹੌਲ ਬਣਦਾ ਫਿਰ ਬਹੁਤ ਔਖਾ ਹੋ ਜਾਂਦਾ ਹੈ। ਸੋ ਵਾਹਿਗੁਰੂ ਮਿਹਰ ਭਰੇ ਹੱਥ ਰੱਖੇ। ਮੱਖਣ ਮੱਖੀ ਵੀ ਆ ਗਿਆ। ਲੈ ਵੀ ਮੱਖਣਾ ਹੱਥ ਖੜਾ ਕਰਦੇ ਵੀ ਨੌਜਵਾਨਾਂ, ਤਾੜੀਆਂ ਜ਼ੋਰਦਾਰ ਮੱਖਣ ਮੱਖੀ ਦੇ ਲਈ ਮਾਰ ਦਿਓ ਮੇਰੇ ਵੀਰੋ। ਹਜੇ ਤੇ ਮੈਂ ਤੁਹਾਨੂੰ ਦੱਸਿਆ ਵੀ ਪਹਿਲਾ ਟੂਰਨਾਮੈਂਟ ਆ, ਹਜੇ ਤੇ ਜਦੋਂ ਮੇਰੇ ਮਿੱਤਰੋ ਅਗਲੇ ਹਫਤੇ ਹੈਮਿਲਟਨ ਮੇਲਾ ਹੋਣਾ, ਹੋਰ ਪਲੇਅਰ ਆ ਜਾਣੇ ਆ। ਜਦੋਂ ਰਵਿੰਦਰ ਚੀਮੇ ਹੋਣਾ ਦੀ ਕਲੱਬ ਦਾ ਮੇਲਾ ਬਾਈ ਤਰੀਕ ਨੂੰ ਹੋਣਾ ਹੈ ਔਰ ਉਦੋਂ ਹੋਰ ਪਲੇਅਰ ਫਿਰ ਤੇਈ ਤਰੀਕ ਨੂੰ ਆਕਲੈਂਡ ਤੇ ਫਿਰ
ਮਹਾਲਮ, ਸੌਰੀ ਸੰਦੀਪ ਬਾਈ, ਸਰਵਣ ਮਹਾਲਮ ਤੇ ਬੱਬੂ ਭਿੰਡਰ ਮੇਰੇ ਵੀਰੋ ਇਹਦੇ ਯਾਰ ਨੇ। ਕਹਿੰਦੇ ਵੀ ਜਿੰਨੇ ਵੀ ਜੱਫੇ ਬੱਬੂ ਭਿੰਡਰ ਲਾਵੇਗਾ, ਹਰ ਜੱਫੇ ਦੇ ਉੱਤੇ ਮੇਰੇ ਵੀਰੋ ਸੌ ਡਾਲਰ ਦਾ ਮਾਣ ਕੀਤਾ ਜਾਵੇਗਾ। ਇਸ ਬੱਬੂ ਭਿੰਡਰ ਦਾ ਹਰ ਇੱਕ ਜੱਫਾ ਮੇਰੇ ਵੀਰੋ ਸੌ ਡਾਲਰ ਦਾ ਸਰਵਣ ਮਹਾਲਮ ਤੇ ਬਾਈ ਸੰਦੀਪ ਵੱਲੋਂ ਹੋਵੇਗਾ। ਰਾਣੇ ਅੰਦ ਲੈਂਦੇ ਆ, ਚੱਲ ਵੀ ਅਜੂਬਿਆ ਪਾਵੇ ਰੇਡ, ਬੱਬੂ ਭਿੰਡਰ ਡੀਕਦਾ ਮੇਰੇ ਵੀਰੋ। ਸਰਵਣ ਮਹਾਲਮ ਹੁਣੀ ਸੰਦੀਪ ਹੁਣੀ ਕਹਿੰਦੇ ਆ ਵੀ ਭਿੰਡਰਾਂ ਵਾਲਾ ਬੱਬੂ ਜਿੰਨੇ ਜੱਫੇ ਲਾਏਗਾ ਉਹਨੇ ਸੌ ਸੌ ਡਾਲਰ ਦਿੱਤੇ ਜਾਣੇ ਆ। ਅਮਨ ਵੀ ਲੱਗਿਆ ਹੋਇਆ ਮੇਰੇ ਵੀਰੋ ਹਰਿਆਣੇ ਵਾਲਾ, ਨਾਲ ਦੇਖੀਏ ਰਾਜੂ ਹੈ, ਨਾਲ ਸੰਨੀ ਹੈ, ਉਧਰ ਸਾਡਾ ਵੀਰ ਹੈ ਮੇਰਾ ਆਪਣੇ ਏਰੀਏ ਦਾ ਰਿਸ਼ੂ ਭਰਾ ਵੀ ਕਜਲੇ ਵਾਲਾ ਜਿਹੜਾ ਹੈ ਨਿਊਜ਼ੀਲੈਂਡ ਦੀ ਧਰਤੀ ਤੇ।